ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ Gopy ਆ, ਮੈਂ Malaysia ਰਹਿਣਾ। ਸਵਾਗਤ ਕਰਦੇ ਤੁਹਾਡਾ ਇੱਕ ਹੋਰ ਲੌਂਗ ਵੀਡੀਓ 'ਚ, ਲੌਂਗ ਵਲੌਗ 'ਚ। ਸੋ ਅੱਜ ਤੁਹਾਨੂੰ ਦਿਖਾਵਾਂਗੇ ਆਪਣਾ ਡੇਲੀ ਦਾ ਰੂਟੀਨ ਕੀ ਹੁੰਦਾ। ਤੇ ਹੁਣ ਆਪਾਂ ਆ ਗਏ ਚਿੜੀਆ ਘਰ ਦੇ ਵਿੱਚ। ਸਭ ਤੋਂ ਪਹਿਲਾਂ ਲਾਈਟਾਂ ਲੂਟਾਂ ਬੰਦ ਕਰਦੇ ਆ। ਤੇ ਬਾਕੀ ਇੱਕ ਰਿਕੁਐਸਟ ਆ, ਐਂਡ ਤੱਕ ਵਲੌਗ ਨਾਲ ਜਰੂਰ ਜੁੜੇ ਰਹੋ। ਤੇ ਲਓ ਜੀ, ਹੁਣ ਪਾਣੀ ਤੱਤਾ ਹੋਣ ਰੱਖਤਾ ਆਪਾਂ ਇੱਧਰਲੀ ਸਾਈਡ ਤੇ। ਤੇ ਹੁਣ ਜਿੰਨਾ ਚਿਰ ਪਾਣੀ ਪੂਣੀ ਤੱਤਾ ਹੁੰਦਾ, ਤੁਹਾਨੂੰ ਮੈਂ ਦਿਖਾ ਦਿੰਦਾ ਆਪਣੇ ਕੋਲ ਕਿਹੜੇ ਕਿਹੜੇ ਜਾਨਵਰ ਆ। ਸੋ ਆਪਾਂ ਇੱਥੇ ਖਰਗੋਸ਼ ਖਰਗਾਸ਼ ਰੱਖੇ ਆ, ਜਾਣੀ ਕਿ ਇੱਧਰਲੀ ਸਾਈਡ ਤੋਂ ਯਾਰ ਪਾਣੀ ਪੂਣੀ ਆ ਜਾਂਦਾ, ਇਸੇ ਕਰਕੇ ਰਾਤ ਨੂੰ ਢੱਕ ਦਈਦਾ, ਕਿਉਂਕਿ ਇਹਦੇ ਵਿੱਚ ਜਵਾਕ ਆ। ਆਹ ਦੇਖੋ ਜੀ, ਆਹ ਦੋ ਜਵਾਕ ਕਿੱਡੇ ਸੋਹਣੇ ਹੈਗੇ, ਕਿੱਡੇ ਕਿਊਟ ਆ। ਇਹਨਾਂ ਦੀ ਉਮਰ ਹਲੇ 2 ਕੁ ਹਫ਼ਤੇ ਹੋਣੀ ਹਲੇ ਕੇ। ਇੱਧਰ ਹੋਰ ਜਵਾਕ ਹੈਗੇ, ਉਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ ਆਪਣੇ। ਆਹ ਦੇਖੋ ਜੀ, ਇਹਨਾਂ ਦੀ ਉਮਰ ਲਗਭਗ ਮਹੀਨਾ ਹੋਣ ਵਾਲੀ ਹੈਗੀ। 29 ਤਰੀਕ ਨੂੰ ਇਹਨਾਂ ਦਾ ਜਨਮ ਹੋਇਆ ਸੀ, ਅੱਜ ਯਾਨੀ ਕਿ 22, 23 ਤਰੀਕ ਹੋ ਗਈ ਅੱਜ, ਯਾਨੀ ਕਿ 25 ਦਿਨਾਂ ਦੇ ਹੋ ਗਏ ਆਹ ਵਾਲੇ ਜਵਾਕ ਹਲੇ। ਆਹ ਚਾਰ ਜਵਾਕ, ਠੀਕ ਹੈ। ਇੱਧਰਲੀ ਸਾਈਡ ਤੇ ਵੀ ਹੈਗੇ, ਇਹਨਾਂ ਦੀ ਉਮਰ ਵੀ ਹਲੇ 2 ਹਫ਼ਤੇ ਹੋ ਗਈ ਹੋਣੀ ਆਹ ਵਾਲੇ ਜਿਹੜੇ ਤੁਸੀਂ ਦੇਖਦੇ ਪਏ ਆ। ਪੰਜ ਜਵਾਕ ਏ, ਇੱਧਰ ਚਾਰ ਜਵਾਕ ਤੇ ਉੱਧਰ ਦੋ ਜਵਾਕ, ਠੀਕ ਹੈ। ਤੇ ਬਾਕੀ ਬਾਅਦ ਚ ਆਪਾਂ ਚਲੋ ਇੱਥੇ ਮਾੜੀ ਮੋਟੀ ਸਫਾਈ ਸਫੂਈ ਕਰਾਂਗੇ ਜੇ ਟਾਈਮ ਟੂਮ ਲੱਗਾ। ਬਾਕੀ ਇੱਧਰ ਵੀ ਹੋਰ ਖਰਗੋਸ਼ ਹੈਗੇ, ਇੱਧਰ ਦੋ, ਇੱਕ ਜੋੜੀ ਆ, ਇੱਧਰ ਇਕੱਲੇ ਇਕੱਲੇ ਆ। ਇਹਨਾਂ ਆ ਵੀ ਇਕੱਲਾ, ਇਹ ਜਾਣੀ ਕਿ ਆਪਸੇ ਲੜਦੇ ਲੁੜਦੇ, ਇਸੇ ਕਰਕੇ ਇਹਨਾਂ ਨੂੰ ਇਕੱਠੇ ਨਹੀਂ ਰੱਖੀਦਾ ਗੇ। ਤੇ ਲਓ ਜੀ, ਕੌਫੀ ਆਪਣੀ ਬਣ ਕੇ ਹੋ ਗਈ ਤਿਆਰ, ਇਹਨੂੰ ਮਾੜਾ ਮੋਟਾ ਠਰਨ ਦਿੰਦੇ ਆ। ਤੇ ਬਾਕੀ ਇੱਧਰ ਆਪਣੇ ਉਹ ਵੀ ਜਾਨਵਰ ਹੈਗੇ, ਇਹਨਾਂ ਨੂੰ ਮਾੜਾ ਮੋਟਾ ਚੈੱਕ ਚੁੱਕ ਕਰ ਲੈਂਦੇ, ਠੀਕ ਹੈ। ਇਹਨਾਂ ਦਾ ਜਾਣੀ ਕਿ ਤਾਂ ਪਾਣੀ ਖਤਮ ਹੋਇਆ ਪਿਆ, ਸੋ ਬਾਅਦ ਪਾਣੀ ਪੂਣੀ ਭਰਾਂਗੇ, ਖਾਣਾ ਖੂਣਾ ਪਾਵਾਂਗੇ ਇਹਨਾਂ ਨੂੰ। ਸੋ ਇਹਨਾਂ ਨੂੰ ਹੁਣ ਚੁੱਕ ਦਿੰਦੇ ਆ, ਕਿਉਂਕਿ ਰਾਤ ਨੂੰ ਕੀ ਯਾਰ ਮੀਂਹ ਮੂੰਹ ਆ ਜਾਂਦਾ, ਇਸੇ ਕਰਕੇ ਇਹਨਾਂ ਨੂੰ ਢੱਕ ਦਈਦਾ ਬਿੱਲੀਆਂ ਆਪਣੀਆਂ ਨੂੰ। ਆ ਇੱਥੇ ਆਪਣੀਆਂ ਬਿੱਲੀਆਂ, ਸੋ ਇਹਨਾਂ ਨੂੰ ਪਾਣੀ ਪੂਣੀ ਪਾਵਾਂਗੇ, ਠੀਕ ਹੈ। ਜੇ ਆਪਣਾ ਕੋਈ ਭੈਣ ਭਰਾ ਕੁਝ ਖਾਣ ਪੀਣ ਦਾ ਹੋਵੇ, ਵੀਡੀਓ ਸਕਿਪ ਕਰ ਸਕਦਾ। ਆਹ ਲੰਮੇ ਬੂਟ ਪਾ ਲਏ ਆਪਾਂ, ਠੀਕ ਹੈ। ਤੇ ਹੁਣ ਚਲੋ ਜੀ, ਇਹਨਾਂ ਦਾ ਡੰਗਰਾਂ ਦਾ ਗੋਹਾ ਗਾਵਾ ਚੱਕਦੇ ਆ, ਹੈਪੀ ਦਾ ਤੇ ਉਸ ਤੋਂ ਬਾਅਦ ਆਹ ਘੋੜੇ ਦਾ, ਠੀਕ ਹੈ। ਗੰਦ ਪਿੱਲ ਇੱਥੇ ਬੜਾ ਵੱਜਿਆ ਪਿਆ, ਠੀਕ ਹੈ। ਸਾਰਾ ਸਾਫ਼ ਸੂਫ ਕਰਦੇ ਆ ਤੇ ਬਾਅਦ ਸਾਰਾ ਗੰਦ ਆ ਟਰੋਲੀ ਦੇ ਵਿੱਚ ਪਾਉਣੇ ਆ। ਤੇ ਲਓ ਜੀ, ਸਾਰਾ ਜਿਹੜਾ ਗੰਦ ਪਿੱਲ ਇੱਥੇ ਤੁਸੀਂ ਦੇਖਣ ਦੇ, ਸਾਰਾ ਚੁੱਕ ਕੇ ਆਪਾਂ ਟਰੋਲੀ ਦੇ ਵਿੱਚ ਪਾ ਲਿਆ। ਤੇ ਲਓ ਜੀ, ਜਗ੍ਹਾ ਜੁਗਾ ਤੇ ਤਾਂ ਤੁਸੀਂ ਦੇਖ ਸਕਦੇ ਆਪਾਂ ਧੋ ਲਈ ਹੈ, ਠੀਕ ਹੈ। ਤੇ ਹੁਣ ਨਵ੍ਹਾਉਣੇ ਆਪਣੇ ਹੈਪੀ ਨੂੰ। ਹੈਪੀ ਆਪਣਾ ਯਾਨੀ ਕਿ ਨਾ ਇੱਥੋਂ ਵਾਹਵਾ ਲਿਬੜਿਆ ਲੁਬੜਿਆ ਪਿਆ, ਸੋ ਇਹਨੂੰ ਨਵ੍ਹਾਉਣੇ ਆ। ਹਾਂ ਪੁੱਤ, ਪਹਿਲਾਂ ਤੈਨੂੰ ਮਾਮੇ ਹੀਰ ਦੇ ਨੂੰ ਬਾਹਰ ਕਰਦੇ ਆ। ਆਹ ਦੇਖਣ ਨੂੰ ਕਿੱਡਾ ਖਤਰਨਾਕ ਲੱਗਦਾ ਹੈ, ਠੀਕ ਹੈ। ਬੜੇ ਬੰਦੇ ਡਰਦੇ ਭਰਾ ਤੋਂ, ਤੇ ਗੱਲ ਹੈਗੀ ਵੀ ਏਦਾਂ ਹੀ, ਠੀਕ ਹੈ। ਆਹ ਜਿਹੜਾ ਬਲਦ ਆ, ਦੇਖਣ ਨੂੰ ਤੁਸੀਂ ਦੇਖ ਲਓ ਕਿੱਡਾ ਤਗੜਾ ਲੱਗਦਾ, ਠੀਕ ਹੈ। ਇਹਨੇ ਮੇਰਾ ਵੀਰ ਜੇ ਖਤਰਨਾਕ ਦਿਖਦਾ ਵੀ ਆ ਤੇ ਹੈਗਾ ਵੀ ਆ। ਇਹਨੇ ਘੱਟ ਤੋਂ ਘੱਟ ਦੋ ਤਿੰਨਾਂ ਬੰਦਿਆਂ ਨੂੰ ਹਸਪਤਾਲ ਪਹੁੰਚਾ ਚੁੱਕਾ ਆਹ ਵਾਲਾ ਬਲਦ, ਠੀਕ ਹੈ। ਬਲਦ ਆਪਣੇ ਨੂੰ ਆਪਾਂ ਨਵ੍ਹਾ ਨਵ੍ਹੂ ਵੀ ਛੱਡਿਆ, ਬਾਅਦ ਚ ਵੰਡ ਵੁੰਡ ਪਾਤਾ, ਏਦਾਂ ਤੁਸੀਂ ਦੇਖ ਸਕਦੇ, ਠੀਕ ਹੈ। ਤੇ ਹੈਪੀ, ਬਾਕੀ ਇੱਧਰ ਆਪਾਂ ਘੋੜੇ ਨੂੰ ਵੀ ਥੋੜਾ ਬਾਹਲਾ ਵੰਡ ਵੁੰਡ ਪਾਤਾ। ਤੇ ਹੁਣ ਚਲੋ ਜੀ ਆਪਾਂ ਇਹਨੂੰ ਖੋਲ੍ਹ ਦਿੰਦੇ ਆ ਤੇ ਬਾਅਦ 'ਚ ਇਹਦੇ ਅੰਦਰ ਵੀ ਇਨਕੇ ਦੀ ਲੁੱਦ ਲੁੱਦ ਚੁੱਕਦੇ ਆਂਗੇ। ਘੋੜੇ ਦੀ ਵੀ ਆਪਾਂ ਲਿੱਦ ਲੁੱਦ ਇੱਥੇ ਰੱਖਤੀ ਆ, ਠੀਕ ਹੈ, ਬਾਹਰ ਕੱਢਤੀ, ਚੁੱਕ ਲਈ। ਤੇ ਹੁਣ ਚਲੋ ਜੀ ਇਹਨੂੰ ਆਪਾਂ ਕਰਦੇ ਧੋਣਾ ਸ਼ੁਰੂ।
ਤੇ ਘੋੜੇ ਦੀ ਜਗ੍ਹਾ ਵੀ ਆਪਾਂ ਧੋ ਛੱਡੀ ਤੇ ਹੁਣ ਚਲੋ ਜੀ ਭਰਦੇ ਆਪਾਂ ਉਹਦਾ ਪਾਣੀ ਜੀ। ਧੋਣ ਧੂਣ ਤੋਂ ਬਾਅਦ ਆਪਾਂ ਪਾਣੀ ਪੂਣੀ ਭਰਤਾ ਆਪਣੇ ਘੋੜੇ ਵਾਸਤੇ ਤੇ ਹੁਣ ਜਾਂਦੇ ਆਪਾਂ ਬੱਕਰੀਆਂ ਵਾਸਤੇ, ਠੀਕ ਹੈ। ਤੇ ਉਹਨਾਂ ਨੂੰ ਆਪਾਂ ਯਾਨੀ ਕਿ ਉਹਨਾਂ ਦਾ ਵੰਡ ਵੁੰਡ ਪਾਉਣੇ ਆ। ਪਹਿਲਾਂ ਝਾੜੂ ਝੂੜੂ ਮਾਰਦੇ ਉਹਨਾਂ ਦੀ ਜਿਹੜੀ ਜਗ੍ਹਾ, ਠੀਕ ਹੈ। ਤੇ ਉੱਥੇ ਹੁਣ ਜਾਂਦੇ ਆਪਾਂ। ਹੁਣ ਤੁਹਾਨੂੰ ਆਵਾਜ਼ ਵੂਜ ਬੜੀ ਆਉਂਦੀ ਨੀ ਬੱਕਰੀਆਂ ਤੇ ਭੇਡਾਂ ਦੀ, ਤੇ ਇਹਨਾਂ ਨੂੰ ਕਰ ਦਿੰਦੇ ਸ਼ਾਂਤ, ਕਿਉਂਕਿ ਆਹ ਦੋ ਬਾਲਟੀਆਂ ਆਪਾਂ ਲੈ ਆਂਦੀਆਂ ਇਹਨਾਂ ਦਾ ਵੰਡ। ਲਓ ਜੀ, ਆਹ ਉੱਤੇ ਵਾਲੀਆਂ ਬੱਕਰੀਆਂ ਆਪਾਂ ਸ਼ਾਂਤ ਕਰ ਛੱਡੀਆਂ, ਹੁਣ ਰਹਿ ਗਈਆਂ ਥੱਲੇ ਵਾਲੀਆਂ ਭੇਡਾਂ ਤੇ ਬੱਕਰੀਆਂ, ਉਹਨਾਂ ਨੂੰ ਵੀ ਕਰਦੇ ਆਂ ਆਪਾਂ ਸ਼ਾਂਤ। ਇੱਕ ਮਿੰਟ, ਆਹ ਦੇਖਿਓ ਹੁਣ। ਹੇ ਹੇ, ਉਠੋ ਬਾਸਿਰ, ਤੂੰ ਬਾਹਰ ਰਹਿ ਜਾ। ਤੇ ਲਓ ਜੀ, ਆਹ ਥੱਲੇ ਵਾਲੀਆਂ ਵੀ ਆਪਾਂ ਨੇ ਸ਼ਾਂਤ ਕਰ ਛੱਡੀਆਂ, ਉੱਥੇ ਉਹਨਾਂ ਨੂੰ ਖਾਣਾ ਪਾਤਾ। ਤੇ ਬਾਕੀ ਹੁਣ ਇਹਨਾਂ ਦਾ ਇੱਧਰਲੀ ਸਾਈਡ ਤੇ ਇਹਨੂੰ ਧੋਨੇ ਆ। ਆਹ ਜਾਣੀ ਕਿ ਜਿਹੜੀ ਜਗ੍ਹਾ ਰਹਿੰਦੇ ਰੁੰਦੇ ਇੱਥੇ ਮਤਲਬ ਕਿ ਧੋਨੇ ਧਾਨੇ। ਬਾਹਰ ਵੀ ਇੱਦਾਂ ਤੁਸੀਂ ਦੇਖ ਸਕਦੇ ਖਲਾਰਾ ਪਿਆ, ਪੱਤੇ ਪੁੱਤੇ ਡਿੱਗੇ, ਇਹਨੂੰ ਵੀ ਨਾਲ ਹੀ ਆਪਾਂ ਝਾੜੂ ਝੂੜੂ ਮਾਰਦੇ ਆ। ਤੇ ਲਓ ਜੀ, ਝਾੜੂ ਝੂੜੂ ਮਾਰ ਲਿਆ। ਹੁਣ ਆਪਾਂ ਪੱਤੇ ਪੁੱਤੇ ਇੱਦਾਂ ਤੁਸੀਂ ਦੇਖ ਸਕਦੇ ਪੱਤੇ ਪੁੱਤੇ ਸਾਰੇ ਇਕੱਠੇ ਕੁੱਠੇ ਕਰ ਲਏ ਆ। ਮੈਨੂੰ ਲੱਗਾ ਇੱਕ ਟਰਾਲੀ 'ਚ ਆ ਜਾਣਗੇ, ਪਰ ਨਹੀਂ, ਅੱਜ ਪੱਤੇ ਜ਼ਿਆਦੇ ਹੋ ਗਏ, ਕਿਉਂਕਿ ਆਹ ਜਿਹੜਾ ਤੁਸੀਂ ਛੱਤ ਜਿਹੀ ਦੇਖਣ ਦੇ ਤੇ ਜੋ ਮੰਨ ਲਓ ਪੱਤੇ ਪੁੱਤੇ ਡਿੱਗਦੇ ਨਾ ਰੁੱਖ ਦੇ, ਉਸ ਤੋਂ ਬਾਅਦ ਜੋ ਹਨੇਰੀ ਨੂਰੀ ਆਵੇ, ਮੀਂਹ ਮੂੰਹ ਆਵੇ, ਤੇ ਸਾਰੇ ਪੱਤੇ ਥੱਲੇ ਆ ਜਾਂਦੇ। ਉੱਦਾਂ ਯਾਨੀ ਕਿ ਥੋੜ੍ਹੇ ਹੁੰਦੇ, ਕੱਲ੍ਹ ਯਾਨੀ ਕਿ ਮੀਂਹ ਮੂੰਹ ਬੜਾ ਆਇਆ, ਹਨੇਰੀ ਬੜੀ ਆ, ਇਸੇ ਕਰਕੇ ਯਾਨੀ ਕਿ ਪੱਤੇ ਜ਼ਿਆਦੇ ਹੋ ਗਏ, ਠੀਕ ਹੈ। ਪੱਤਿਆਂ ਨਾਲ ਤੁਸੀਂ ਦੇਖ ਸਕਦੇ ਪੂਰੀ ਟਰਾਲੀ ਭਰ ਚੱਲੀ ਹੈਗੇ। ਤੇ ਬਾਕੀ ਇੱਧਰਲੀ ਸਾਈਡ ਤੇ ਆਹ ਵਾਲੀ ਚੀਜ਼ ਤੁਸੀਂ ਦੇਖਦੇ ਪਏ, ਠੀਕ ਹੈ। ਪਹਿਲਾਂ ਹੁਣ ਇੱਥੇ ਝਾੜੂ ਝੂੜੂ ਮਾਰਦੇ, ਬਾਅਦ ਚ ਇਹਨੂੰ ਧੋਨੇ ਪਾਣੀ ਨਾਲ। ਸੋ ਵੀਡੀਓ ਨਾਲ ਐਂਡ ਤੱਕ ਜਰੂਰ ਜੁੜੇ ਰਹੋ। ਜੀ ਅੰਦਰ ਝਾੜੂ ਝੂੜੂ ਮਾਰ ਲਏ ਤਾਂ ਤੁਸੀਂ ਦੇਖ ਸਕਦੇ ਗੋਹਾ ਗਾਵਾ ਆਪਾਂ ਬੱਕਰੀਆਂ ਦੀਆਂ ਮੇਂਗਣਾਂ ਇੱਥੇ ਸੁੱਟਤੀਆਂ। ਤੇ ਹੁਣ ਤੁਹਾਨੂੰ ਲੈ ਕੇ ਜਾਣਾ ਮੈਂ ਅੰਦਰ ਦਿਖਾਉਣਾ। ਇੱਥੇ ਹੁਣ ਇਹਨੂੰ ਧੋਣਾ ਸ਼ੁਰੂ ਕਰਦੇ ਆਪਾਂ। ਸੋ ਇਹ ਵਾਲੀ ਜਗ੍ਹਾ ਨੂੰ ਆਪਾਂ ਰੋਜ਼ ਧੋਨੇ ਆ। ਸੋ ਜਿਹੜੇ ਭਰਾ ਕਹਿੰਦੇ ਆਪਦੇ ਨਾਲ ਕੰਮ ਤੇ ਰਖਾ ਲਾ, ਮੇਰਾ ਵੀਰੇ ਕੰਮ ਸੌਖਾ ਨਹੀਂ ਹੈਗਾ। ਉਹ ਤੇ ਮਤਲਬ ਕਿ 1-2 ਮਿੰਟ ਦੀ ਵੀਡੀਓ ਵਿਖਾਈ ਦੀ, ਇਸੇ ਕਰਕੇ ਮੈਂ ਕਿਹਾ ਅੱਜ ਲੰਮੀ ਵੀਡੀਓ ਬਣਾ ਲੈਂਦੇ ਤਾਂ ਕਿ ਆਪਣੇ ਭੈਣ ਭਰਾਵਾਂ ਨੂੰ ਪਤਾ ਲੱਗ ਜੇ ਕਿ ਮੇਰਾ ਵੀਰੇ ਕੰਮ ਸੌਖਾ ਨਹੀਂ ਆ ਵੀਰੇ ਇੱਥੇ ਵੀ, ਠੀਕ ਹੈ। ਜੇ ਕੋਈ ਆਪਾਂ ਨੂੰ ਮਾਲਕ ਆਪਾਂ ਨੂੰ ਜੇ ਇੰਡੀਆ ਨਾਲੋਂ ਜ਼ਿਆਦਾ ਪੈਸੇ ਬਣਦੇ ਆ, ਕੰਮ ਵੀ ਵੀਰੇ ਇੱਥੇ ਜ਼ਿਆਦਾ ਹੁੰਦਾ ਕਿ। ਤੇ ਲਓ ਜੀ, ਇੱਥੇ ਵੀ ਆਪਾਂ ਯਾਨੀ ਕਿ ਪਾਣੀ ਪੂਣੀ ਮਾਰ ਛੱਡਿਆ, ਸ਼ਾਮਾਂ ਤੱਕ ਆਹ ਵਾਲੀ ਜਗ੍ਹਾ ਸੁੱਕ ਜੂਗੀ। ਪਹਿਲਾਂ ਤੁਸੀਂ ਦੇਖ ਸਕਦੇ ਕਿੰਨਾ ਗੰਦ ਪਿਆ ਸੀ, ਝਾੜੂ ਝੂੜੂ ਮਾਰ ਕੇ ਯਾਨੀ ਕਿ ਮੇਂਗਣਾਂ ਮੂੰਗਣਾਂ ਆਪਾਂ ਟਰੋਲੀ 'ਚ ਪਾ ਲਈਆਂ। ਬਾਕੀ ਹੁਣ ਪਾਣੀ ਪੂਣੀ ਮਾਰਤਾ, ਧੋਤੀ ਆਹ ਵਾਲੀ ਜਗ੍ਹਾ। ਇੱਧਰ ਕੱਛੂ ਕੁੰਮਿਆਂ ਦੀ ਜਗ੍ਹਾ ਵੀ ਆਪਾਂ ਧੋਤੀ, ਕੱਛੂ ਕੁੰਮਿਆਂ ਨੂੰ ਵੀ ਉੱਧਰ ਪਾਣੀ ਪਾਤਾ। ਤੇ ਹੁਣ ਯਾਨੀ ਕਿ ਆਪਾਂ ਦੇਖਦੇ ਹਾਂ ਹੋਰ, ਯਾਨੀ ਕਿ ਹੁਣ ਆਪਾਂ ਜਾਂਦੇ ਹਾਂ ਖਰਗੋਸ਼ਾਂ ਵਾਲੀ ਸਾਈਡ ਤੇ, ਉਹਨਾਂ ਨੂੰ ਯਾਨੀ ਕਿ ਖਾਣਾ ਪਾਣੀ ਦਿੰਦੇ ਹਾਂ। ਤੇ ਹੋਰ ਜਿਹੜੇ ਜਿਹੜੇ ਜਾਨਵਰ ਹੈਗੇ ਆਪਾਂ ਕੱਲਾ ਕੱਲਾ ਚੈੱਕ ਕਰਦੇ। ਜਾਨਵਰ ਬੜੇ ਜ਼ਿਆਦੇ, ਤੁਹਾਨੂੰ ਸਹੀ ਗੱਲ ਦੱਸਾਂ, ਨਿੱਕੇ ਨਿੱਕੇ ਮਿਲਾ ਕੇ ਘੱਟ ਤੋਂ ਘੱਟ 200-250 ਤੋਂ ਉੱਤੇ ਜਾਨਵਰ ਆ। ਸੋ ਕੱਲੇ ਕੱਲੇ ਜਾਨਵਰ ਦਾ ਯਾਨੀ ਕਿ ਖਾਣਾ ਪਾਣੀ ਚੈੱਕ ਕਰਨਾ ਪੈਂਦਾ, ਕੋਈ ਸੱਟ ਪਿੱਟ ਲੱਗੀ ਆ। ਇਹ ਨਿੱਕੀਆਂ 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 ਚੀਜ਼ਾਂ ਬੜੀਆਂ ਚੈੱਕ ਕਰਨੀਆਂ ਪੈਂਦੀਆਂ। ਬੱਕਰੀਆਂ ਬੁੱਕਰੀਆਂ ਦਾ ਤਾਂ ਸੌਖਾ, ਬਾਕੀ ਹੋਰ ਜਾਨਵਰਾਂ ਦਾ ਯਾਨੀ ਕਿ ਜ਼ਿਆਦਾ ਪੰਗਾ ਹੁੰਦਾ ਅੱਗੇ। ਇਹ ਹੁਣ ਜਾ ਕੇ ਕੰਮ ਆਪਣਾ ਨਿਬੜਨ ਲੱਗਾ ਅੱਗੇ, ਯਾਨੀ ਕਿ 11 ਵੱਜ ਚੱਲੇ ਆ, ਠੀਕ ਏ। ਤੇ ਇੱਧਰ ਤੁਸੀਂ ਦੇਖ ਸਕਦੇ ਆਪਾਂ ਖਰਗੋਸ਼ਾਂ ਖਰਗੂਸ਼ਾਂ ਨੂੰ ਸਾਰਾ ਖਾਣਾ ਖੁਣਾ ਪਾ ਛੱਡਿਆ, ਠੀਕ ਏ। ਉਹ ਜਵਾਕ ਸੁੱਤੇ ਪਏ। ਸੋ ਇੱਧਰ ਵੀ ਯਾਨੀ ਕਿ ਸਾਰੇ ਖਰਗੋਸ਼ਾਂ ਨੂੰ ਖਾਣਾ ਪਾਣੀ, ਇੱਧਰ ਵੀ ਆ ਜਵਾਕ ਚਾਰ, ਠੀਕ ਏ। ਆਹ ਉਹਨਾਂ ਦੀ ਮੰਮੀ ਆ, ਇੱਧਰ ਵੀ ਯਾਨੀ ਕਿ ਖਾਣਾ ਖੁਣਾ ਪਾਤਾ, ਇੱਧਰ ਵੀ ਯਾਨੀ ਕਿ ਪਾਤਾ। ਆਹ ਦੇਖ ਲਓ ਜੇ ਇਹਨਾਂ ਜਵਾਕਾਂ ਦੀਆਂ ਅੱਖਾਂ ਉੱਖਾਂ ਖੁੱਲ੍ਹ ਗਈਆਂ, ਠੀਕ ਏ, ਕਿੱਡੇ ਸੋਹਣੇ ਲੱਗਦੇ ਪਏ, ਠੀਕ ਏ। ਇਹਦੀਆਂ ਅੱਖਾਂ ਨੂੰ ਖੁੱਲ੍ਹ ਗਈਆਂ, ਇਹ ਮਤਲਬ 2-3 ਹਫ਼ਤਿਆਂ ਦੇ ਹੋ ਗਏ ਆ ਯਾਨੀ ਕਿ, ਠੀਕ ਏ। ਸੋ ਸਾਰਿਆਂ ਨੂੰ ਯਾਨੀ ਕਿ ਆਪਾਂ ਨਾ ਖਾਣਾ ਪਾਣੀ ਪਾਈਦਾ, ਠੀਕ ਏ। ਇੱਥੇ ਆਪਣਾ ਇੱਕ ਹੈਗਾ ਸ਼ੂਗਰ ਗਲਾਈਡਰ, ਠੀਕ ਏ, ਉਹਨੂੰ ਵੀ ਯਾਨੀ ਕਿ ਖਾਣਾ ਪਾਤਾ, ਪਾਣੀ ਦੇਤਾ। ਇੱਧਰ ਆਪਣੀ ਬਤਖ ਏ, ਉਹਨੂੰ ਬਸ ਪਾਣੀ ਦਿੱਤਾ, ਖਾਣਾ ਯਾਨੀ ਕਿ ਰਾਤ ਨੂੰ ਦੇਵਾਂਗੇ ਉਹਨੂੰ, ਠੀਕ ਏ। ਸੋ ਖਾਣਾ ਕਿਉਂਕਿ ਖਰਾਬ ਬੜਾ ਕਰਦੀ ਆ। ਇੱਧਰਲੀ ਸਾਈਡ ਤੇ ਵੀ ਯਾਨੀ ਕਿ ਹੋਰ ਜਿਹੜੇ ਜਾਨਵਰ ਜੂਨਵਰ ਹੈਗੇ, ਸਾਰਿਆਂ ਨੂੰ ਪਾਣੀ ਪੂਣੀ ਦੇਤਾ ਆਪਾਂ, ਤੇ ਇਹਨਾਂ ਨੂੰ ਯਾਨੀ ਕਿ ਪਾਣੀ ਦੇਤਾ, ਖਾਣਾ ਖੁਣਾ ਇਹਨਾਂ ਨੂੰ ਵੀ ਪਾਤਾ। ਇੱਧਰ ਇਹਨਾਂ ਨੂੰ ਬਿੱਲੀਆਂ ਨੂੰ ਪਾਣੀ ਪੂਣੀ ਦੇਤਾ, ਇਹਨਾਂ ਦਾ ਯਾਨੀ ਕਿ ਖਾਣਾ ਖੁਣਾ ਆਪਾਂ ਬਾਅਦ 'ਚ ਲੈ ਕੇ ਆਵਾਂਗੇ, ਠੀਕ ਏ। ਤੇ ਬਾਕੀ ਹਾਂ ਸੱਚ ਇੱਕ ਚੀਜ਼ ਰਹਿ ਗਈ ਇਹਨਾਂ ਦੀ, ਆਹ ਜਿਹੜੀ ਰੇਤ ਜਿਹੀ ਆ ਨਾ, ਠੀਕ ਏ, ਇਹ ਮੇਰਾ ਵੀਰ ਆਪਾਂ ਨੂੰ ਸੁੱਟਣੀ ਪੈਂਦੀ ਆ। ਯਾਨੀ ਕਿ ਰੇਤ ਆਪਾਂ ਤਾਂ ਰੱਖੀਏ ਯਾਨੀ ਕਿ ਆਪਦਾ ਟੱਟੀ ਪਿਸ਼ਾਬ ਕਰ ਸਕਣ, ਜੇ ਨਾ ਰੱਖੀਏ ਉਦਾਂ ਮੁਸ਼ਕ ਬੜਾ ਆਉਂਦਾ। ਸੋ ਰੇਤ ਮਤਲਬ ਕਿ ਰੋਜ਼ ਆਪਾਂ ਇਹਨਾਂ ਦੀ ਸੁੱਟ ਦਿੰਨੇ ਆ, ਉਸ ਤੋਂ ਬਾਅਦ ਯਾਨੀ ਕਿ ਨਵੀਂ ਰੇਤ ਲਿਆ ਕੇ ਇਹਦੇ ਵਿੱਚ ਰੱਖ ਦਈਦੀ, ਠੀਕ ਏ। ਹੁਣ ਹੋ ਗਿਆ ਰੈਸਟ ਟਾਈਮ, ਹੁਣ ਰੋਟੀ ਰਾਟੀ ਖਾ ਕੇ ਉਦਾਂ ਆ ਗਏ ਆਪਾਂ। ਤੇ ਬਾਕੀ ਇੱਧਰਲੀ ਸਾਈਡ ਤੇ ਆ ਜਿਹੜਾ ਲੈ ਕੇ ਆਂਦਾ ਆਪਾਂ ਬਿੱਲੀਆਂ ਵਾਸਤੇ ਖਾਣਾ, ਇਹਨੂੰ ਯਾਨੀ ਕਿ ਹੁਣ ਪੱਖੇ ਅੱਗੇ ਰੱਖ ਦਿੰਦੇ, ਪੱਖਾ ਚੱਲਦਾ ਪਿਆ ਇੱਥੇ। ਸੋ ਯਾਨੀ ਕਿ ਠਰ ਠੁਰ ਜਾਊਗਾ ਤੇ ਬਾਅਦ ਚ ਆਪਾਂ ਬਿੱਲੀਆਂ ਨੂੰ ਪਾਉਣੇ ਆ, ਠੀਕ ਏ। ਤੇ ਹਾਂਜੀ, ਆਪਣੀਆਂ ਬਿੱਲੀਆਂ ਨੂੰ ਆਪਾਂ ਖਾਣਾ ਪਾਤਾ, ਇਦਾਂ ਤੁਸੀਂ ਦੇਖ ਸਕਦੇ, ਠੀਕ ਏ। ਉਸ ਤੋਂ ਬਾਅਦ ਆ ਰੇਤ ਵੀ ਯਾਨੀ ਕਿ ਬਦਲਤੀ ਆ, ਰੇਤ ਯਾਨੀ ਕਿ ਰੋਜ਼ ਬਦਲਣੀ ਪੈਂਦੀ ਏ, ਨਾ ਬਦਲੀਏ ਮੁਸ਼ਕ ਵੱਜ ਜਾਂਦਾ। ਸੋ ਰੇਤ ਦੇ ਵਿੱਚ ਯਾਨੀ ਕਿ ਆਪਦਾ ਟੱਟੀ ਪਿਸ਼ਾਬ ਕਰ ਸਕਦੇ। ਤੇ ਆਹ ਖਾਣਾ ਪਾਤਾ, ਚਲੋ ਖਾਂਦਾ ਆ। ਸਵੇਰੇ ਕੀ ਕੀ ਕੰਮ ਕਰੀਦਾ ਉਹ ਤੁਸੀਂ ਦੇਖ ਹੀ ਲਿਆ, ਸ਼ਾਮਾਂ ਦਾ ਵੀ ਯਾਨੀ ਕਿ ਇਹੀ ਕੰਮ ਕਰੀਦਾ ਕਿ ਯਾਨੀ ਕਿ ਆਪਣੇ ਹੈਪੀ ਨੂੰ ਨਵ੍ਹਾ ਨਵੂ ਦਈਦਾ, ਠੀਕ ਏ। ਇਹਦੀ ਜਗ੍ਹਾ ਜੁਗਾ ਵੀ ਆਪਾਂ ਧੋਤੀ ਹੁਣ ਤੇ ਚਲੋ ਇਹਨੇ ਫਿਰ ਗੋਹਾ ਕਰਤਾ, ਪੱਠੇ ਪੁੱਠੇ ਪਾ ਦਈ, ਹੁਣ ਤੇ ਇਹਨੇ ਪੱਠੇ ਖਾ ਲਏ ਆ। ਉਸ ਤੋਂ ਬਾਅਦ ਘੋੜੇ ਦਾ ਵੀ ਯਾਨੀ ਕਿ ਨਾ ਆਪਾਂ ਪੱਠੇ ਪੁੱਠੇ ਪਾ ਦਈਦੇ, ਘੋੜਾ ਹਲੇ ਖਾਣ ਡਿਆ। ਇੱਧਰ ਵੀ ਯਾਨੀ ਕਿ ਸੇਮ ਆ, ਆਪਾਂ ਬਿੱਲੀਆਂ ਨੂੰ ਢੱਕ ਢੁੱਕ ਦਿੰਨੇ ਆ ਤਾਂ ਕਿ ਕਿਉਂਕਿ ਬੱਦਲਬਾਈ ਹੋਈ ਪਈ ਆ, ਕਿਸੇ ਟਾਈਮ ਵੀ ਮੀਂਹ ਆ ਸਕਦਾ। ਸੋ ਰਾਤ ਨੂੰ ਜੇ ਮੀਂਹ ਆ ਗਿਆ, ਸੋ ਇਹ ਵਿਚਾਰੀਆਂ ਗਿੱਲੀਆਂ ਨਾ ਹੋਣਗੀਆਂ, ਇਸੇ ਕਰਕੇ ਨਾ ਢੱਕ ਦਿੰਨੇ ਆ, ਠੀਕ ਏ। ਉਸ ਤੋਂ ਬਾਅਦ ਆਪਣੇ ਜਿਹੜੇ ਆ ਗਿਨੀ ਪਿਗ ਆ, ਇਹਨਾਂ ਨੂੰ ਯਾਨੀ ਕਿ ਆਪਾਂ ਘਾਹ ਘੂਹ ਪਾਤਾ, ਠੀਕ ਏ। ਘਾਹ ਵੀ ਖਾ ਲੈਂਦੇ ਆ, ਵੰਡ ਵੀ ਖਾ ਲੈਂਦੇ ਆ, ਠੀਕ ਏ। ਇੱਧਰ ਵੀ ਜਿਹੜੇ ਜਾਨਵਰ ਹੈਗੇ, ਉਹਨਾਂ ਨੂੰ ਇਹਨਾਂ ਦੇ ਖਾਣੇ ਖੁਣੇ ਪਾਤੇ। ਉਹੀ ਯਾਨੀ ਕਿ ਆਪਣੇ ਖਰਗੋਸ਼ਾਂ ਨੂੰ ਫਿਰ ਢੱਕਤਾ ਯਾਨੀ ਕਿ ਜਾਣ ਤੋਂ ਪਹਿਲਾਂ, ਕਿਉਂਕਿ ਆ ਇਦਾਂ ਤੁਸੀਂ ਦੇਖ ਸਕਦੇ ਅੰਦਰ ਜਵਾਕ ਏ। ਆਹ ਜਿਹੜੀ ਬਾਰੀ ਜਿਹੀ ਲਾਈ ਆ ਨਾ, ਇਹਦੇ ਕਰਕੇ ਕਿ ਯਾਰ ਮੀਂਹ ਦਾ ਵਾਛੜ ਜਿਹੀ ਅੰਦਰ ਆ ਜਾਂਦੀ ਇਸੇ ਕਰਕੇ। ਸੋ ਯਾਨੀ ਕਿ ਬਤਖ ਨੂੰ ਵੀ ਆਪਾਂ ਇੱਥੇ ਰੱਖ ਦਈਦਾ ਯਾਨੀ ਕਿ ਰਾਤ ਨੂੰ ਅੰਦਰ, ਤੇ ਇੱਥੇ ਯਾਨੀ ਕਿ ਆਪਣਾ ਸ਼ੂਗਰ ਗਲਾਈਡਰ। ਸੋ ਇਹਨਾਂ ਖਰਗੋਸ਼ਾਂ ਨੂੰ ਵੀ ਆਪਾਂ ਖਾਣਾ ਖੁਣਾ ਪਾ ਦਈਦਾ। ਜੇ ਉਹ ਘਾਹ ਘੂਹ ਵੀ ਹੋਵੇ ਤਾਂ ਆਪਾਂ ਘਾਹ ਵੀ ਪਾ ਦਈਦਾ, ਕਿਉਂਕਿ ਘਾਹ ਨਾਲ ਚਲੋ ਇਹਨਾਂ ਦਿਲ ਖੁਸ਼ ਰਹਿੰਦਾ। ਆਹ ਦੇਖ ਲਓ ਜਵਾਕਾਂ ਦੀਆਂ ਹੁਣ ਅੱਖਾਂ ਖੁੱਲ੍ਹ ਗਈਆਂ ਕਿ ਮੇਰਾ ਦਿਲ ਬੜਾ ਖੁਸ਼ ਹੁੰਦਾ ਯਾਰ। ਇੱਧਰ ਵੀ ਚਲੋ ਠੀਕ ਏ। ਜਾਣ ਤੋਂ ਪਹਿਲਾਂ ਆਪਾਂ ਜਿੰਦਰਾ ਲਾ ਦਈਦਾ, ਕਿਉਂਕਿ ਅੰਦਰ ਖਰਗੋਸ਼ ਹੋਰ ਨਿੱਕੇ ਮੋਟੇ ਜਾਨਵਰ ਸਾਰੇ।
ਇੱਥੇ ਆ ਮੱਛੀਆਂ ਨੂੰ ਇਹਨਾਂ ਦਾ ਖਾਣਾ ਪਾਈਦਾ। ਆ ਚਾਰੇ ਖਾਨਿਆਂ 'ਚ ਮੱਛੀਆਂ ਆ। ਵੱਡੇ ਸਵਿਮਿੰਗ ਪੂਲ 'ਚ ਆਪਾਂ ਫਿਰ ਕਿਸੇ ਦਿਨ ਛੱਡਾਂਗੇ। ਸੋ ਇਹਨੂੰ ਮਾੜਾ ਜਿਹਾ ਆਪਾਂ ਉਸ ਦਿਨ ਧੋਤਾ ਸੀ, ਹੁਣ ਸੁੱਕ ਜਾਣ ਦੂਗਾ। ਇੱਕ ਦੋ ਦਿਨਾਂ ਬਾਅਦ ਜੋ ਸੁੱਕ ਜੂ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਛੱਡਾਂਗੇ। ਇਹਦੇ ਵਿੱਚ ਵੀ ਜਾਣੀ ਕਿ ਮੱਛੀਆਂ ਹੈਗੀਆਂ, ਠੀਕ ਹੈ। ਉਸ ਤੋਂ ਬਾਅਦ ਕੱਛੂ ਕੁੰਮੇ ਵੀ ਹੈਗੇ ਦੋ। ਸੋ ਇਹਦੇ ਵਿੱਚ ਵੀ ਆਪਾਂ ਇਹਨਾਂ ਦਾ ਖਾਣਾ ਪਾ ਦਈਦਾ। ਜਾਣ ਤੋਂ ਪਹਿਲਾਂ ਯਾਨੀ ਕਿ ਲਾਈਟਾਂ ਲੂਟਾਂ ਇੱਦਾਂ ਤੁਸੀਂ ਦੇਖ ਸਕਦੇ ਜਗਾਤੀਆਂ, ਠੀਕ ਹੈ। ਇੱਥੇ ਬੱਕਰੀਆਂ ਨੂੰ ਵੀ ਘਾਹ ਪਾਇਆ ਸੀ, ਹੁਣ ਤੋਂ ਉੱਦਾਂ ਖਾ ਗਈਆਂ। ਆ ਸਾਰੇ ਜਾਨਵਰਾਂ ਨੂੰ ਯਾਨੀ ਕਿ ਘਾਹ ਘੂਹ ਪਾ ਦਈਦਾ ਕਿ ਅੱਜ ਬਸ ਇੱਕ ਕੰਮ ਹੀ ਨਹੀਂ ਕੀਤਾ, ਅੱਜ ਘਾਹ ਵੱਢ ਕੇ ਨਹੀਂ ਲਿਆਂਦਾ ਬਸ, ਤੇ ਬਾਕੀ ਸਾਰਾ ਹੀ ਕੰਮ ਕੀਤਾ ਕਿ ਆਪਾਂ। ਜਿਹੜੀਆਂ ਦਿਨੇ ਇੱਥੇ ਭੇਡਾਂ ਲੈ ਕੇ ਆਂਦੀਆਂ ਸੀ, ਬੱਕਰੀਆਂ ਭੇਡਾਂ, ਉਹ ਸਾਰੀਆਂ ਆਪਾਂ ਇੱਧਰ ਵਾੜ ਛੱਡੀਆਂ, ਠੀਕ ਹੈ। ਉਹ ਆਪਾਂ ਇੱਥੇ ਵਾੜਤੀਆਂ। ਉਸ ਤੋਂ ਬਾਅਦ ਇੱਥੇ ਆ ਕੱਛੂ ਕੁੰਮੇ ਹੈਗੇ, ਠੀਕ ਹੈ, ਉਹਨਾਂ ਨੂੰ ਵੀ ਆਪਾਂ ਜਾਣੀ ਕਿ ਇਹਨਾਂ ਦੀ ਆਹ ਜਿਹੜੀ ਹੁੰਦਾ ਖਾਣਾ ਜਿਹਾ ਵੀ ਉਹਨਾਂ ਨੂੰ ਪਾ ਛੱਡਿਆ ਜੇ। ਇੱਧਰਲੀ ਸਾਈਡ ਤੇ ਯਾਨੀ ਕਿ ਆਪਣੀਆਂ ਚਕੋਰਾਂ ਜਾਂ ਮੰਨ ਲਓ ਤੁਰਕਿਸ਼ ਆ, ਉਹਨਾਂ ਨੂੰ ਵੀ ਯਾਨੀ ਕਿ ਆਹ ਖਾਣਾ ਪਾਤਾ, ਇੱਦਾਂ ਤੁਸੀਂ ਦੇਖ ਸਕਦੇ। ਇੱਕ ਮਿੰਟ, ਠੀਕ ਹੈ। ਉੱਧਰਲੀ ਸਾਈਡ ਤੇ ਆਪਣੀਆਂ ਬਤਖਾਂ ਵੀ ਆ, ਉਹਨਾਂ ਨੂੰ ਵੀ ਖਾਣਾ ਪਾ ਦਈਦਾ, ਜੇ ਪਾਤਾ ਆਪਾਂ ਰੋਜ਼ ਪਾਈਦਾ। ਆ ਇੱਦਾਂ ਤੁਸੀਂ ਦੇਖ ਸਕਦੇ ਬਤਖਾਂ ਨੇ, ਇਹਨਾਂ ਨੂੰ ਵੀ ਆਪਾਂ ਖਾਣਾ ਪਾਣੀ ਦੇਤਾ। ਯਾਨੀ ਕਿ ਇਹ ਦੋ ਚੀਜ਼ਾਂ ਨੇ ਆਪਾਂ ਨੂੰ ਦੇਣੀਆਂ ਜ਼ਰੂਰੀ ਨਾ ਹਰ ਇੱਕ ਜਾਨਵਰ ਨੂੰ ਜਿਹੜਾ ਵੀ ਆਪਣੇ ਕੋਲ ਹੈਗਾ। ਮੰਨ ਲਓ ਕਿ ਖਾਣਾ ਉਹਨਾਂ ਦਾ, ਉਸ ਤੋਂ ਬਾਅਦ ਉਹਨਾਂ ਦਾ ਪਾਣੀ, ਠੀਕ ਹੈ। ਇਹ ਦੋ ਚੀਜ਼ਾਂ ਜ਼ਿਆਦੀਆਂ ਜ਼ਰੂਰੀ ਹੁੰਦੀਆਂ, ਸੋ ਇਹ ਦੋ ਚੀਜ਼ਾਂ ਦੇ ਤੀਆਂ। ਤੇ ਬਾਕੀ ਕੰਮ ਹੁਣ ਸਾਰਾ ਡਨ ਹੀ ਆ। ਰਹਿ ਗਏ ਬਸ 8-9 ਮਿੰਟ ਰਹਿ ਗਏ, ਹੁਣ ਆਪਾਂ ਵੀ ਜਾਂਦੇ ਘਰੇ। ਤੇ ਉਹੀ ਹਾਲ ਜਿੱਦਾਂ ਤੁਹਾਨੂੰ ਕਹਿੰਦਾ ਨਾ, ਪੂਰੇ 5 ਵਜੇ ਮੀਂਹ ਆ ਜਾਂਦਾ, ਇੱਦਾਂ ਤੁਸੀਂ ਵੇਖ ਸਕਦੇ। ਅੱਜ ਫਿਰ ਬੱਦਲਵਾਈ ਹੋਈ ਪਈ ਕਿ ਮੀਂਹ ਆਉਣ ਹੀ ਵਾਲਾ, ਕਿਸੇ ਵੀ ਟਾਈਮ ਆ ਸਕਦਾ। ਸੋ ਆਪਾਂ ਵੀ ਹੁਣ ਆਪਣਾ ਸਮਾਨ ਸਮੂਨ ਸਾਂਭਦੇ ਆ, ਲਾਈਟਾਂ ਲੂਟਾਂ ਉੱਧਰਲੀ ਸਾਈਡ ਤੇ ਰਹਿ ਗਈਆਂ ਜਗਾਉਣ ਵਾਲੀਆਂ, ਉਹ ਜਗਾ ਦਿੰਦੇ। ਉਸ ਤੋਂ ਬਾਅਦ ਆਪਾਂ ਜਾਂਦੇ ਆ ਘਰੇ ਕੇ। ਸੋ ਸਾਰਾ ਕੰਮ ਕਰਨ ਤੋਂ ਬਾਅਦ ਹੁਣ ਆਪਾਂ ਜਗਾ ਦਿੰਦੇ ਆ ਲਾਈਟਾਂ। ਲਓ ਜੀ, ਲਾਈਟਾਂ ਵੀ ਹੁਣ ਜਗ ਗਈਆਂ, ਹੁਣ ਜਾਂਦੇ ਆਪਾਂ ਘਰੇ। ਉਹ ਜਾਣ ਤੋਂ ਪਹਿਲਾਂ ਬੂਹੇ ਨੂੰ ਯਾਨੀ ਕਿ ਚੰਗੀ ਤਰ੍ਹਾਂ ਬੰਨ੍ਹ ਦਈਦਾ, ਯਾਨੀ ਕਿ ਜਿਹੜਾ ਖੁੱਲ੍ਹੇ ਨਾ ਰੱਸੀ ਨਾਲ। ਉੱਧਰਲੀ ਸਾਈਡ ਤੇ ਵੀ ਇੱਕ ਬੂਹਾ ਹੈਗਾ, ਉਹ ਵੀ ਬੰਨ੍ਹ ਦਈਦਾ, ਕਿਉਂਕਿ ਬਾਹਰ ਯਾਨੀ ਕਿ ਇੱਥੇ ਆਪਣੇ ਜਾਨਵਰ ਆ, ਹੋਰ ਵੀ ਗਿਨੀ ਪਿਗ ਹੈਗੇ, ਹੋਰ ਬਿੱਲੀਆਂ ਬੁੱਲੀਆਂ, ਬਾਹਰ ਨਹੀਂ ਤੇ ਉਹ ਪਰੇਸ਼ਾਨ ਕਰਨਗੇ। ਸੋ ਇਸੇ ਕਰਕੇ ਬੂਹੇ ਨੂੰ ਬੰਨ੍ਹੀ ਦਾ ਰੱਸੀ ਦੇ ਨਾਲ। ਲਓ ਜੀ, ਹੋ ਗਿਆ ਟਾਈਮ 5 ਯਾਨੀ ਕਿ ਵੱਜ ਚੱਲਿਆ ਤੇ ਹੁਣ ਜਾਂਦੇ ਆਪਾਂ ਘਰੇ। ਮੋਟਰਸਾਈਕਲ ਆਪਾਂ ਕਰ ਲਈ ਸਟਾਰਟ ਤੇ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੀ ਹੋਈ ਤੇ ਚੈਨਲ ਆਪਣਾ, ਜੇ ਵੀਡੀਓ ਵਧੀਆ ਲੱਗੇ ਚੈਨਲ ਸਬਸਕ੍ਰਾਈਬ ਕਰ ਲਿਓ। ਆਪਾਂ ਟਰਾਈ ਕਰਿਆ ਕਰਾਂਗੇ ਰੋਜ਼ ਯਾਨੀ ਕਿ ਲੰਮੇ ਤੋਂ ਲੰਮੇ ਵਲੌਗ ਪਾਈਏ, ਨਹੀਂ ਤੇ ਛੋਟੇ ਵਲੌਗ ਤਾਂ ਆਪਾਂ ਰੋਜ਼ ਪਾਈਦੇ ਹੀ ਆ, ਠੀਕ ਹੈ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।